ਸਤਿ ਸ੍ਰੀ ਅਕਾਲ ਜੀ, ਮੈਂ Sheera Majhi। ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਲੰਗਰ ਦੀਆਂ ਤਿਆਰੀਆਂ। ਜੱਸਾ ਮੈਂਬਰ ਕੜਾਹੇ 'ਚ ਪੰਜੀਰੀ ਤਿਆਰ ਕਰਦਾ ਹੋਇਆ, ਇਹ ਵੀ ਪੱਕਾ ਹਲਵਾਈ ਬਣਦਾ ਫਿਰਦਾ ਹੈਗਾ ਅਤੇ ਇਹਨੇ ਕੜਾਹਾ ਤਿਆਰ ਕਰਤਾ, ਪਹਿਲਾ ਕੜਾਹਾ ਤਿਆਰ ਹੈ। ਪਰੈਕੀ ਖੁਰਚਣਾ ਤਾਂ ਇਹ ਦੇਖ ਦਿੰਦਾ ਨਹੀਂ ਕਿਸੇ ਨੂੰ, ਨਾ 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 ਖੁਰਚਣਾ ਨਹੀਂ ਖੋਹਣਾ, ਖੁਰਚਣਾ ਨਹੀਂ ਦਿੰਦਾ ਇਹ, ਇਹਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ। ਜੱਸਾ ਕਹਿੰਦਾ ਵੀ ਆਪਾਂ ਪਹਿਲਾ ਕੜਾਹਾ ਕਰਕੇ ਤਿਆਰ ਕਰ ਰੱਖਤਾ ਪਰਾਂ ਸਾਈਡ 'ਤੇ। ਜਗਦੀਪਾ ਜਗਦੀਪਾ ਮਖਾਣਿਆਂ ਦੀ ਪੂਰੀ ਐਨ ਗੌਰ ਨਾਲ ਦੇਖਦਾ ਹੋਇਆ। ਰਾਜਦੀਪ ਕਹਿੰਦੇ ਮਿੱਠਾ ਵੱਧ ਘੱਟ, ਪੰਜੀਰੀ ਤਿਆਰ ਹੈ। ਇਹਦੇ ਵਿੱਚ ਪਾਵਨ ਨੇ ਮਿੱਠਾ ਹੋਰ ਲੈ ਕੇ ਪਤਾ ਮੋਠੇ ਦਾ ਅਤੇ ਮੁੰਡੇ ਬਾਹਰਲੇ ਦਾ ਸਾਡੇ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈਗਾ ਇਹਦੇ ਵਿੱਚ। ਪਰੈਕੀ ਦਾ ਬਸ ਇਹਦਾ ਨਿਗਾਹਦਾਰੀ ਕਰਦਾ ਹੁਣ, ਕਹਿੰਦਾ ਵੀ ਆਪਾਂ ਰਲਾ ਕੇ ਦੇਤੀ ਤੁਹਾਨੂੰ ਬਣਾ ਕੇ, ਮਿੱਠਾ ਤੁਸੀਂ ਰਲਾਓ। ਉਹ ਤੋਂ ਬਾਅਦ ਅਸੀਂ ਜੀ ਫਿਰ ਮਤਲਬ ਲੱਦਣ ਲੱਗ ਗਏ ਸਮਾਨ ਸਾਰਾ ਭੰਡਾਰ ਦੇ ਵਿੱਚੋਂ, ਸਾਰਾ ਸਮਾਨ ਅਸੀਂ ਟਰਾਲੀਆਂ ਦੇ ਵਿੱਚ ਰੱਖਦੇ ਹੋਏ। ਇੱਕ ਸਾਡਾ ਕਮਰਾ ਬਣਾਇਆ ਹੋਇਆ ਲੋਹੇ ਦਾ ਟਾਇਰਾਂ 'ਤੇ, ਉਹਦੇ ਵਿੱਚ ਸਮਾਨ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਛੋਟੇ ਬੱਚੇ ਪੂਰੀ ਸੇਵਾ ਕਰਦੇ ਨੇ, ਮੁੰਡਿਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਦੇਖੋ ਚਾਹ ਪੱਤੀ ਦੇ ਪੈਕਟ ਵਿੱਚ, ਢੋਲ ਵਿੱਚ, ਸਾਰਾ ਕੁਛ ਸਾਰਾ ਸਮਾਨ ਰੱਖ ਕੇ ਉਸ ਤੋਂ ਬਾਅਦ ਅਸੀਂ ਪਾਤੇ ਚਾਲੇ। ਮੂਹਰੇ ਮੈਂ ਟਰੈਕਟਰ ਲੈ ਕੇ ਅਤੇ ਮੇਰੇ ਨਾਲ ਛੋਟੇ ਬੱਚੇ ਨੇ ਜਿਹੜੇ ਸੇਵਾਦਾਰ ਨੇ ਸਾਡੇ, ਪੂਰੀ ਸੇਵਾ ਕਰਦੇ ਨੇ। ਭਾਂਡਿਆਂ ਵਾਲੀ ਟਰਾਲੀ ਪਰੈਕੀ ਲੈ ਕੇ ਸੋਨਾਲੀਕਾ ਨੂੰ ਕਹਿੰਦਾ ਵੀ ਮੈਂ ਵੀ ਘੱਟ ਨਹੀਂ ਹੈਗਾ, ਇਹ ਵੀ ਪੂਰਾ ਮਿਹਨਤੀ ਆ ਮੁੰਡਾ, ਐਨ ਸੇਵਾ ਕਰਦਾ ਪੂਰੀ ਜੀਅ ਲਾ ਕੇ। ਆਹ ਨਿਕਲਿਆ ਵੀ ਜੱਸਾ ਮੈਂਬਰ ਫੋਰ ਟਰੈਕਟਰ ਲੈ ਕੇ, ਦੋ ਝੰਡੇ ਲਾ ਕੇ, ਲਾ ਕੇ ਬਾਬੇ ਦਾ ਜੈਕਾਰਾ। ਉਹਨਾਂ ਦੀ ਛਤਰ ਛਾਇਆ ਹੇਠ ਹੀ ਇਹ ਲੰਗਰ ਚੱਲਦੇ ਨੇ। ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਬਾਬੇ ਨਾਨਕ ਦਾ ਲੰਗਰ ਹੈ ਜੋ ਰਹਿੰਦੀ ਦੁਨੀਆ ਤੱਕ ਇਹ ਚੱਲਦਾ ਹੀ ਰਹਿਣਾ। ਅਤੇ ਘਰ ਇਹਦੇ ਵਿੱਚ ਸਾਡਾ ਸਮਾਨ ਆ, ਸਿੱਧਾ ਪੱਤਾ ਜੋ ਵੀ ਹੈਗਾ, ਨਾਲ ਇਹਦੇ ਛੋਟੇ ਸੇਵਾਦਾਰ ਬੈਠੇ ਨੇ, ਪੂਰੀ ਸੇਵਾ ਕਰਦੇ। ਅਸੀਂ ਚੱਲ ਚੱਲ ਪਏ ਅਤੇ ਲਾ ਤਾ ਇੱਕ ਨਵਾਂ ਜੈਕਾਰੇ ਗਾਣਾ ਬੱਬੀ ਦਿਓਲ ਦਾ।
ਜੈਕਾਰੇ ਗੱਜ ਕੇ ਲਾਉਂਦੇ ਰਹੇ ਗੁਰੂ ਜੀ ਲਾਲ ਤੁਹਾਡੇ ਛੋਟੇ ਨੀਹਾਂ 'ਚ ਖੜ ਕੇ। ਜੈਕਾਰੇ ਗੱਜ ਕੇ ਲਾਉਂਦੇ ਰਹੇ ਗੁਰੂ ਜੀ ਲਾਲ ਤੁਹਾਡੇ ਛੋਟੇ।
ਫਿਰ ਅਸੀਂ ਪਹੁੰਚ ਗਏ ਲੰਗਰ 'ਚ। ਲੰਗਰ ਦੇ ਵਿੱਚ ਟੈਂਟ ਵਾਲੇ ਟੈਂਟ ਲਾ ਰਹੇ ਸੀਗੇ, ਬੋਰਡ ਵਾਲੇ ਬੋਰਡ ਟੰਗ ਰਹੇ ਸੀ, ਮੁੰਡੇ ਭਾਂਡਿਆਂ ਦੀ ਸੇਵਾ ਲਈ ਫਰਸ਼ ਚਿਣਦੇ ਹੋਏ ਅਤੇ ਪੰਚਾਲੀਆਂ 'ਤੇ ਧਰਾਂਗੇ ਨਾਲ ਅਸੀਂ। ਅਤੇ ਇੱਧਰ ਸੇਵਾਦਾਰ ਬੈਠੇ ਫੋਨ 'ਤੇ ਗੱਲਾਂ ਕਰਦੇ। ਬਿਜਲੀ ਮਹਿਕਮਾ ਪਹੁੰਚ ਗਿਆ ਜੀ ਸ਼ਾਮ ਨੂੰ, ਕਹਿੰਦੇ ਵੀ ਅਸੀਂ ਤਾਰਾਂ ਟੰਗਦੇ ਹਾਂ, ਬੱਲਬ ਟੰਗਦੇ ਹਾਂ, ਹੱਥ ਨੇ ਬਿਜਲੀ ਦੀ ਚਾਨਣੇ ਦੀ ਲੋੜ ਆ ਆਪਾਂ ਨੂੰ, ਬੱਲਬ ਬੁਲਬ ਫਿੱਟ ਕਰੇ ਜਾ ਰਹੇ ਨੇ ਅਤੇ ਪੂਰੇ ਸੇਵਾਦਾਰ ਐਨ ਲੱਗੇ ਪਏ ਨੇ। ਨਾਭਾ ਭਵਾਨੀਗੜ੍ਹ ਰੋਡ ਦੇ ਉੱਤੇ ਪਿੰਡ ਮਾਝੀ ਦਾ ਲੰਗਰ ਲੱਗਿਆ ਹੁੰਦਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ। ਆਥਣੇ ਦੇਖਿਆ ਲਾਈਟਾਂ ਸਾਰੀਆਂ ਓਕੇ ਸੀ, ਚੱਲ ਰਹੀਆਂ ਸੀ, ਲੰਗਰ ਸੇਵਾਦਾਰ ਛਕਾ ਰਹੇ ਸੀ ਅਤੇ ਪਰਨੇ ਵੀ ਬੰਨ੍ਹ ਰਹੇ। ਸਾਡੀ ਇੱਕ ਖਾਸੀਅਤ ਹੈ ਲੰਗਰ ਦੇ ਵਿੱਚ, ਕਹਿੰਦੇ ਵੀ ਸਭ ਨੇ ਪਰਨੇ ਬੰਨ੍ਹਣੇ ਨੇ। ਸਾਰੀ ਸੰਗਤ ਐਨ ਪਿਆਰ ਸਤਿਕਾਰ ਨਾਲ ਲੰਗਰ ਚੱਲ ਰਿਹਾ, ਛਕ ਰਹੀ ਹੈ। ਇੱਧਰ ਸੇਵਾਦਾਰ ਸਾਡੇ ਭੱਠੀ 'ਤੇ ਚਾਹ ਪਾਣੀ ਬਣਾਉਂਦੇ ਨੇ, ਪਾਣੀ ਗਰਮ ਕਰਦੇ ਨੇ।